ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਆਪਾਂ ਚੱਲੇ ਹਾਂ ਸੱਜਣੋ ਅੱਜ tractor ਮੰਡੀ, ਤੇ tractor ਮੰਡੀ ਮੇਰਾ ਵੀਰ ਬੜੀ ਵੱਡੀ ਭਾਰੀ ਮੰਡੀ ਲੱਗਦੀ। ਨਵੇਂ ਤੋਂ ਨਵਾਂ tractor ਤੇ ਪੁਰਾਣੇ ਤੋਂ ਪੁਰਾਣਾ tractor, ਸਾਰੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ, model ਦੀ, price ਦੀ ਤੇ ਕਿੰਨੀ ਕੁ ਕੰਡੀਸ਼ਨ ਦੇ ਆ tractor ਉੱਥੇ, ਸਾਰੀ ਵੀਡੀਓ ਦਿਖਾਵਾਂਗੇ ਮੇਰਾ ਵੀਰੋ। ਤੇ ਵੀਡੀਓ ਨਾਲ ਜੁੜੇ ਰਹਿ ਜੇ ਮੇਰਾ ਵੀਰੋ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਮੇਰਾ ਵੀਰ ਦਬਾ ਦਿਆ ਜੇ, ਆਉਣ ਵਾਲਾ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਬਸ ਸੱਜਣੋ, ਆਪਾਂ ਚੱਲਨੇ ਹੁਣ ਘਰੋਂ, ਚੱਲਨੇ tractor ਮੰਡੀ ਨੂੰ, ਪਾਉਣੇ ਆ ਚਾਲੇ ਤੇ ਸਾਰੀ ਜਾਣਕਾਰੀ ਸਾਂਝੀ ਕਰਨੇ ਆ। ਵੀਡੀਓ ਨਾਲ ਜੁੜੇ ਰਹਿ ਜੇ, ਵੀਡੀਓ ਬੜੀ ਕੰਮ ਦੀ ਹੋਣ ਵਾਲੀ ਮੇਰੇ ਵੀਰੋ। ਲਓ ਵੀ ਸੱਜਣੋ, ਆਪਾਂ ਪਹੁੰਚੇ ਹਾਂ tractor ਮੰਡੀ ਦੇ ਵਿੱਚ। ਜਿਹੜੀ ਆਹ ਕੰਡੀਸ਼ਨ ਦਿਖਾਵਾਂਗੇ ਜਿੱਥੇ ਤੇ ਮੇਰਾ ਵੀਰੋ ਆਹ ਥੋੜੀ ਵੀਡੀਓ ਆਪਾਂ ਬਣਾਵਾਂਗੇ, ਸਮਝੋ ਕਿ ਇੱਥੇ ਇੱਕ ਟਰਾਲੇ ਤੇ tractor ਤੁਹਾਨੂੰ ਮਿਲਣਗੇ। ਟਰਾਲਾ ਤਾਂ ਚੜ੍ਹਦਾ ਚੜ੍ਹਦਾ ਤੁਸੀਂ ਖਰੀਦ ਸਕਦੇ ਜੇ ਮੇਰਾ ਵੀਰੋ। ਇਹ ਵੀਰ ਦੇ ਕੋਲ ਇੱਕੇ ਵਪਾਰੀ ਦਾ ਹੀ ਮਾਲ ਹੈ ਮੇਰਾ ਵੀਰੋ। ਤੇ ਟਰਾਲਿਆਂ ਦੀ ਕੰਡੀਸ਼ਨ ਤੇ ਆਪਾਂ ਰੇਟ ਵੀ ਦੱਸਾਂਗੇ ਤੁਹਾਨੂੰ, ਤੇ tractor ਜਿਹੜੇ ਵੀਰ ਦੇ ਖੜੇ ਨੇ ਜਿਹੜੇ 10 12, ਉਹ ਵੀ ਵਿਖਾਵਾਂਗੇ ਆਪਾਂ ਤੁਹਾਨੂੰ। ਵੀਡੀਓ ਨਾਲ ਜੁੜੇ ਰਿਹਾ ਜੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਮੇਰਾ ਵੀਰ ਦਬਾ ਦਿਆ ਜੇ, ਹੁਣ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜਿਹੜੇ ਵੀਰਾਂ ਨੇ ਟਰਾਲਾ ਖਰੀਦਣਾ ਜਾਂ tractor ਖਰੀਦਣਾ, ਤੁਸੀਂ ਇੱਥੇ ਮੇਰਾ ਵੀਰੋ ਕੰਟੈਕਟ ਕਰ ਸਕਦੇ ਵੀਰ ਦੇ ਨਾਲ। ਪਹਿਲੋਂ ਆਪਾਂ ਇੱਥੋਂ ਸ਼ੁਰੂ ਕਰਨੇ ਆ। ਟਰਾਲਾ ਹੈਗਾ 14/7 ਦਾ, ਡਬਲ ਜੈਕ ਲੱਗਾ ਇਹਨੂੰ। ਵਿਖਾ ਦੇਣੇ, ਸਾਰੀ ਕੰਡੀਸ਼ਨ ਦਿਖਾ ਦੇਣੇ ਤੁਹਾਨੂੰ। ਡਬਲ ਜੈਕ ਦਾ, ਟਾਇਰ ਟੱਪਾ ਬਿਲਕੁਲ ਅਜੇ ਵਧੀਆ ਪਿਆ ਹੈ। ਟਾਟਾ ਦਾ ਮੇਰਾ ਵੀਰੋ ਮਾਲ ਲੱਗਾ ਹੋਇਆ ਇਹਨੂੰ। ਤੇ ਰੇਟ ਕਰਦੇ ਨੇ 2,68,000 ਰੁਪਈਆ। ਇਹਦੀ ਕੰਡੀਸ਼ਨ ਆਪਾਂ ਪਹਿਲੋਂ ਸਾਰੀ ਤੁਹਾਨੂੰ ਦਿਖਾ ਦਿੰਨੇ ਆ, ਪਿੱਛੋਂ ਵਿੱਚੋਂ ਵੀ ਬਾਡੀ ਦੀ ਵਿਖਾਉਣੇ ਆ। ਅਗਲੇ ਨੰਬਰ ਤੋਂ ਦੂਜੇ ਨੰਬਰ ਤੇ ਮੇਰਾ ਵੀਰੋ ਟਰਾਲਾ ਹੈਗਾ 12 6.5 12 ਦਾ, 6.5 ਫੁੱਟ ਚੌੜਾ ਤੇ 12 ਫੁੱਟ ਲੰਮਾ। ਬਿਲਕੁਲ ਮੇਰਾ ਵੀਰੋ ਸਿੰਗਲ ਜੈਕ ਇਹਨੂੰ, ਉਹ ਡਬਲ ਜੈਕ ਦਾ ਸੀ ਪਹਿਲਾਂ। ਟਾਇਰ ਟੱਪਾ ਬਿਲਕੁਲ ਵਧੀਆ ਪਿਆ।
ਇਹਦਾ ਰੇਟ ਕਰਦੇ ਨੇ ਵੀਰ 2,15,000 ਰੁਪਈਆ। ਕੰਟੈਕਟ ਨੰਬਰ ਆਪਾਂ ਪਹਿਲੋਂ ਦੇ ਦਿੰਨੇ ਆ, 9815213532। ਇਹ ਜਿੰਨੇ ਵੀ ਆਪਾਂ ਸੰਦ ਵਿਖਾਵਾਂਗੇ, ਇਸ ਵੀਰ ਨਾਲ ਕੰਟੈਕਟ ਕਰਦੇ ਤੁਸੀਂ ਇਹ ਰੇਟ ਆਪਦਾ ਸਕਰੀਨਸ਼ਾਟ ਲੈ ਕੇ ਤੇ ਮੇਰਾ ਵੀਰੋ ਪਾ ਸਕਦੇ ਜੇ, ਵੀਰ ਨੂੰ ਪੁੱਛ ਸਕਦੇ ਰੇਟ ਦਾ। ਉਸ ਤੋਂ ਅੱਗੇ tractor ਆ ਗਿਆ ਮਹਿੰਦਰਾ 605 DI Arjan Novo. ਅਗਲੇ ਟਾਇਰ ਹੈਗੇ ਰੈਡੀਅਰ ਦੇ, ਪਿਛਲੇ ਟਾਇਰ ਹੈਗੇ ਨੇ 80-85%। ਬਿਲਕੁਲ ਓਰੀਜਨਲ ਪੇਂਟ ਦਾ ਪਿਆ ਆ, ਭੁਰਾ ਜਿੰਨਾ ਬੁਰਸ਼ ਨਹੀਂ ਕਿਤੇ ਲੱਗਾਗਾ। 2022 model ਏ। ਕੰਟੈਕਟ ਨੰਬਰ ਦੀ ਲੋੜ ਨਹੀਂ ਮੇਰਾ ਵੀਰੋ, ਕੰਟੈਕਟ ਨੰਬਰ ਆਪਾਂ ਦੇ ਦਿੱਤਾ, ਉਹੀ ਇੱਕੇ ਵੀਰ ਦਾ ਮਾਲ ਹੋਵੇਗਾ ਜਿਹੜਾ ਆਪਾਂ ਵਿਖਾਵਾਂਗੇ ਤੁਹਾਨੂੰ। 7,85,000 ਰੁਪਈਆ ਡਿਮਾਂਡ ਕਰਦੇ ਨੇ ਇਹਦੀ। ਅਗਲੇ ਟਾਇਰ ਵੱਡੇ ਪਾਏ ਹੋਏ ਨੇ ਰੈਡੀਅਰ ਦੇ। ਕੰਡੀਸ਼ਨ ਬਿਲਕੁਲ ਵਧੀਆ ਓਕੇ ਪਈ ਹੋਈ tractor ਦੀ ਹੈ ਜੀ। ਭੋਰਾ ਜਿੰਨਾ ਕਿਤੇ ਪੇਂਟ ਦਾ ਬੁਰਸ਼ ਬਰਸ਼ ਨਹੀਂ ਲੱਗਾ ਕਿ ਨਵੀਂ ਕੰਡੀਸ਼ਨ 'ਚ ਹੀ ਹੈ ਜੀ। ਅੱਗੇ ਸੱਜਣੋ ਆ ਗਿਆ HMT 65 ਬਾਈ, 2005 model ਏ ਤੇ 3,95,000 ਰੁਪਈਆ ਡਿਮਾਂਡ ਕਰਦੇ ਨੇ ਇਹਦੀ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਪਿਆ ਹੈ, ਕੋਈ ਤਾਂ ਭੋਰਾ ਜਿੰਨਾ ਕਿਤੇ ਉਹੋ ਜਿਹੀ ਗੱਲਬਾਤ ਨਹੀਂ ਹੈਗੀ ਕਿ ਬੁਰਸ਼ ਲੱਗਾ ਲੱਗਾ। ਉਧਰ ਅੱਗੇ ਆਪਾਂ ਵਿਖਾਉਣੇ ਆ ਸੋਨਾਲੀਕਾ 750 RX। ਪਹਿਲਾਂ ਤੁਸੀਂ tractor ਚੈੱਕ ਕਰੋ ਸੱਜਣੋ, ਸਿਕੰਦਰ 54 ਹਾਰਸ ਪਾਵਰ, 2019 model. ਬਹੁਤ tractor ਸਾਫ ਸੁਥਰਾ ਤੇ ਕੰਡੀਸ਼ਨ ਬਹੁਤ ਵਧੀਆ tractor ਦੀ। ਕੋਕਾ ਪੀਸ ਪਿਆ, ਨਵੇਂ ਵਾਂਗੂ tractor ਪਿਆ ਮੇਰਾ ਵੀਰੋ ਇਹ ਜਿਹੜਾ। 5,60,000 ਰੁਪਈਆ ਡਿਮਾਂਡ ਕਰਦੇ, 2019 model ਆ। ਸੱਜਣੋ, ਜਿੰਨਾ ਵੀ ਆ ਮਾਲ ਥੱਲੇ ਖੜਾ ਸਾਰਾ ਇੱਕ ਹੀ ਵਪਾਰੀ ਦਾ ਮੇਰਾ ਵੀਰੋ, ਜਿੰਨਾ ਵੀ ਆਪਾਂ ਵਿਖਾਵਾਂਗੇ। ਅੱਗੇ ਆ ਗਿਆ ਫਾਰਮ ਟਰੱਕ 45, ਪਿਛਲੇ ਟਾਇਰ ਹੈਗੇ ਨੇ 80-85% ਤੇ 2001 model ਏ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ tractor ਦੇ ਸੱਜਣੋ, ਕਿਤੇ ਭੋਰਾ ਜਿੰਨਾ ਬੁਰਸ਼ ਬਰਸ਼ ਨਹੀਂ ਹੈ ਕਿਸੇ ਪਾਸੇ ਵੀ ਲੱਗਾ ਹੈਗਾ। 2,55,000 ਰੁਪਈਆ ਡਿਮਾਂਡ ਕਰਦੇ ਨੇ ਵੀਰ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ 60, 2011 model, 3,90,000 ਰੁਪਈਆ ਡਿਮਾਂਡ ਕਰਦੇ ਨੇ ਇਹਦੀ। ਅਗਲੇ ਟਾਇਰ ਹੈਗੇ ਨੇ 80-85%, ਪਿਛਲੇ ਟਾਇਰ ਵੀ 90 ਕੁ ਪਰਸੈਂਟ ਪਿਛਲੇ ਟਾਇਰ ਨੇ। ਥੋੜ੍ਹਾ ਜਿਹਾ ਇੱਥੋਂ ਕੋਈ ਰੰਗ ਰੂਪ ਦਾ। ਉਸ ਤੋਂ ਅੱਗੇ ਆ ਗਿਆ 2002 model, 2,20,000 ਰੁਪਈਆ ਡਿਮਾਂਡ ਕਰਦੇ, 265 DI Mahindra.
ਪਿਛਲੇ ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ ਸੱਜਣੋ, ਅਗਲੇ ਟਾਇਰ ਥੋੜ੍ਹੇ ਡਾਊਨ ਆ। ਅੱਗੇ ਆ ਗਿਆ HMT 2511, 1988 model, 1991 model, 88,000 ਰੁਪਈਆ ਡਿਮਾਂਡ ਕਰਦੇ ਨੇ ਵੀਰ ਇਹਦੀ। ਅੱਗੇ ਆ ਗਿਆ ਸੱਜਣੋ ਮਹਿੰਦਰਾ 275 DI, 2007 model, 2,30,000 ਰੁਪਈਆ ਡਿਮਾਂਡ ਕਰਦੇ। ਪਿਛਲੇ ਟਾਇਰ ਹੈਗੇ ਬਿਲਕੁਲ ਅਜੇ 80-85%, ਅਗਲੇ ਟਾਇਰ 30% ਅਗਲੇ ਟਾਇਰ ਨੇ। ਨੰਬਰ ਦੇਣ ਦੀ ਲੋੜ ਨਹੀਂ, ਆਪਾਂ ਨੰਬਰ ਪਹਿਲਾਂ ਬੋਲਤਾ ਸੀ ਮੇਰਾ ਵੀਰੋ ਵੀਡੀਓ ਦੇ ਵਿੱਚ। ਤੁਸੀਂ ਇਸ ਨੰਬਰ 'ਤੇ ਕੰਟੈਕਟ ਕਰਕੇ ਜਿਹੜੇ ਵੀ tractor ਦਾ ਸਕਰੀਨਸ਼ਾਟ ਲੈ ਕੇ ਮੇਰਾ ਵੀਰੋ ਰੇਟ ਪੁੱਛ ਸਕਦੇ ਜੀ। ਪਿੱਛੇ ਆਪਾਂ ਤੁਹਾਨੂੰ ਟਰਾਲੀਆਂ ਦੀ ਇੱਧਰ ਵਿਖਾ ਦਿੰਦੇ ਹਾਂ, ਟਰਾਲੀਆਂ ਕਿਹੜੀਆਂ ਖੜ੍ਹੀਆਂ। ਇਹ 611 ਦੀ ਸੱਜਣੋ ਟਰਾਲੀ, ਬਿਲਕੁਲ ਸਾਫ਼ ਸੁਥਰੀ, ਛੱਤ ਸੁੱਤ ਦੇ ਵਿੱਚ, ਰੰਗ ਰੂਪ ਨਵਾਂ ਕੀਤਾ ਹੋਇਆ, ਜੈਕ ਲੱਗਾ ਇਹਨੂੰ, ਟਾਇਰ ਟੱਪਾ ਵੀ ਹੋਊਗਾ, ਟਾਇਰ ਬਿਲਕੁਲ ਸਹੀ ਪਏ ਨੇ ਜੀ। ਕੰਟੈਕਟ ਨੰਬਰ ਉੱਪਰ ਬੋਲਦੇ ਨੇ 93012015 0 0911। 1,43,000 ਰੁਪਇਆ ਡਿਮਾਂਡ ਕਰਦੇ ਨੇ ਜੀ। ਅੱਗੇ ਸੱਜਣੋ ਹੈਗੀ ਟਰਾਲੀ, 88,000 ਰੁਪਇਆ ਡਿਮਾਂਡ ਕਰਦੇ ਨੇ ਵੀਰਾਂ ਵੀਰੋ, ਵਿੱਚੇ ਜਾਲੀਆਂ ਜੂਲੀਆਂ ਰੱਖੀਆਂ ਹੋਈਆਂ ਵੀਰਾਂ ਨੇ। ਉਸ ਤੋਂ ਅੱਗੇ ਆ ਗਿਆ ਪ੍ਰੀਤ। ਪ੍ਰੀਤ ਦਾ ਤਾਂ model ਮੂਡਲ ਨਹੀਂ ਕਿਤੇ ਵੀ ਲਿਆ ਹੈਗਾ। ਤੋਂ ਅੱਗੇ ਇੱਧਰ ਟਰਾਲੀ ਖੜ੍ਹੀ ਸੱਜਣੋ, 11 6.5, 11 6 ਦੀ, 1,23,000 ਰੁਪਇਆ ਡਿਮਾਂਡ ਕਰਦੇ। ਛੱਤ ਸੁੱਤ ਬਿਲਕੁਲ ਸਾਫ਼ ਸੁਥਰੀ ਪਈ। ਅੱਗੇ ਆ ਗਿਆ ਫਾਰਮ ਟਰੱਕ 60, model ਇਹਦਾ ਹੈਗਾ 1999 model, 1,85,000 ਰੁਪਇਆ ਡਿਮਾਂਡ ਕਰਦੇ ਵੀਰ ਇਹਦੀ। ਅੱਗੇ ਸੱਜਣੋ ਆ ਗਿਆ 95 model, 1,45,000 ਰੁਪਇਆ ਡਿਮਾਂਡ ਕਰਦੇ ਨੇ, ਮਹਿੰਦਰਾ 265 DI। ਅੱਗੇ ਜਿਹੜੇ ਆ ਟਰਾਲੇ ਦਿਖਾਉਣੇ ਆ ਤੁਹਾਨੂੰ, ਇੱਕ ਨੰਬਰ ਕੋਕਾ ਪੀਸ ਸੀ ਸੱਜਣੋ, ਆ ਖੜਾ ਆ ਟਰਾਲਾ ਦਾ 14-7 ਦਾ, ਡਬਲ ਜੈਕ ਲੱਗਾ ਇਹਨੂੰ ਵੀ। ਟਾਇਰ ਟੱਪਾ ਵਿਖਾ ਦਿੰਦੇ ਤੁਹਾਨੂੰ ਬਿਲਕੁਲ ਮੇਰਾ ਵੀਰੋ ਵਧੀਆ ਟਾਇਰ ਪਏ ਨੇ, ਡਬਲ ਜੈਕ ਦਾ। ਰੰਗ ਰੂਪ ਤੁਸੀਂ ਚੈੱਕ ਕਰੋਗੇ, ਰੰਗ ਰੂਪ ਬਹੁਤ ਵਧੀਆ ਇਹਨੂੰ ਕੀਤਾ ਹੋਇਆ, ਪੱਕੇ ਪੇਂਟ ਦਾ।
ਬਹੁਤ ਵਧੀਆ ਕੰਡੀਸ਼ਨ ਕੁੰਡੀਸ਼ਨ ਟਰਾਲੇ ਦੀ। ਰੇਟ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਹੜੇ ਵੀਰ ਟਰਾਲੀਆਂ ਲੈਣ ਦੇ ਚਾਹਵਾਨ ਜਾਂ ਟਰਾਲੇ ਖਰੀਦਣ ਦੇ ਚਾਹਵਾਨ, ਮੇਰਾ ਵੀਰੋ ਇਹ ਵੀਡੀਓ ਨੂੰ ਆਪਾਂ ਨੂੰ ਵੇਖ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਵੀਰ ਨੂੰ ਪੁੱਛ ਸਕਦੇ ਜੀ। 2,90,000 ਰੁਪਈਆ ਡਿਮਾਂਡ ਕਰਦੇ ਇੱਕ। ਹਾਂ, ਡਬਲ ਜੈਕ ਟਾਟਾ ਦਾ, ਟਾਟਾ ਦਾ ਸਾਰਾ ਮਾਲ ਲੱਗਾ ਸੱਜਣੋ। ਨੰਬਰ ਫੇਰ ਆਪਾਂ ਇੱਕ ਵਾਰੀ ਬੋਲ ਦਿੰਦੇ, 9815213532। ਅੱਗੇ ਸੱਜਣੋ ਤੂੜੀ ਦਾ ਗਾ ਸੀਜ਼ਨ ਆਉਣ ਵਾਲਾ, ਜਾਲੀ ਜੂਲੀ ਲੱਗੀ ਹੋਈ, ਪੂਰੀ ਤਿਆਰੀ ਖੜੀ ਟਰਾਲੀ 11 6.5 ਦੀ, 1 ਲੱਖ ਰੁਪਈਆ ਪੂਰੀ ਡਿਮਾਂਡ ਕਰਦੇ ਨੇ ਵੀਰੇ ਦੀ। ਅੱਗੇ ਟਰਾਲੀ ਹੈਗੀ ਸੱਜਣੋ ਇਸ ਬੰਨੇ, 1,20,000 ਰੁਪਈਆ ਡਿਮਾਂਡ ਇਹਦੀ ਕਰਦੇ ਨੇ, 6 11 ਦੀ ਟਰਾਲੀ ਸੱਜਣੋ। ਅੱਗੇ ਟਰਾਲੀ ਫਿਰ ਇੱਧਰ ਇੱਕ ਆ ਗਈ। ਉਸ ਤੋਂ ਅੱਗੇ ਫਿਰ ਆ ਗਿਆ 855 88, 2015 model, 5,45,000 ਰੁਪਈਆ ਡਿਮਾਂਡ। ਅੱਗੇ ਆ ਗਿਆ ਫਾਰਮ ਟਰੱਕ 60, 2002 model, 2,45,000 ਰੁਪਈਆ ਡਿਮਾਂਡ। ਲੈ ਵੀ ਸੱਜਣੋ, ਇਹ ਸੀ tractor ਇਸ ਮੰਡੀ ਦੇ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ, ਸਤਿ ਸ੍ਰੀ ਅਕਾਲ ਜੀ।